ਨਹੀਂ ਦੇ ਵਿੱਚ।
ਮੈਂ ਕਿਹਾ
ਨਾ ਹੁਣ ਕੀ ਕਹਿੰਦੇ, 6 ਤੋਂ ਹੀ ਭੱਜਦੇ ਨੇ ਹੈ?
ਨਹੀਂ ਨਹੀਂ ਭਾਗ।
ਨਹੀਂ, ਫਿਰ ਸੌਦਾ ਨਹੀਂ ਹੋਣਾ ਇਹਨਾਂ ਦਾ।
ਨਹੀਂ, ਮਾਂ ਕਹਿੰਦੇ 6 ਤੋਂ ਹੀ ਭੱਜਦੇ ਨੇ।
ਇਹ ਭਾਈ ਦੇ ਨਹੀਂ।
ਅੱਛਾ।
ਤੁਸੀਂ ਰਾਹ ਪਾਏ ਪਰ ਰਾਹ ਪਾ ਦੋ ਭਾਈ, 9 ਦੀ ਲੈ ਜਾਓ, ਮੈਂ ਸਿੱਧੀ 1000 ਘੱਟ ਜਾਂਦੀ ਹੈ ਮਾਈ
ਟੇਲਰ ਹੈਗੀ ਕੋਈ ਕੈਰੀ?
ਆਪਣੇ ਕੋਲ ਨਹੀਂ ਹੈਗੀ ਅੱਜ।
ਦੀ ਚੜਾਉਣੀ ਹੈ।
ਕੈਰੀ ਹੈ ਨਹੀਂ। ਝੂਠ ਬੋਲ ਕੇ ਤਾਂ ਕਿਸੇ ਨੂੰ ਦਵਾਉਣੀ ਵੀ ਮਾੜੀ।
ਨਾ ਝੂਠ ਤਾਂ ਕਿਹੜਾ ਬੋਲਦਾ ਕਿ ਫਿਰ ਆਪੇ ਮਾਤਾ ਦੇਖੂਗੀ ਜਾਂ
ਮਾਈ ਮਾਰ ਦੂ ਅਗਲੇ ਨੂੰ।
ਬਸ ਫਿਰ।
ਹੈ।
ਨਾ ਆਪਾਂ
ਅਸੀਂ ਤਾਂ ਆਪਦਾ ਤਾਰ ਦਾਂਗੇ, ਅਸੀਂ ਤਾਂ ਸੱਚੇ ਹੋ ਜਾਂਗੇ, ਮਾਤਾ ਉਹਨੂੰ ਦੇਖ ਲੂਗਾ ਆਪੇ ਫਿਰ।
ਬਈ ਹੁਣ ਇਹਦਾ ਯਾਰ ਮਾਲਕ ਨੂੰ ਪਤਾ ਯਾਰ ਕਹਿ
ਗੱਲ ਖਤਮ।
ਜੇ ਅਸੀਂ ਝੂਠ ਬੋਲ ਕੇ ਦਵਾਂ, ਮੈਨੂੰ ਔਰ ਮਿੱਠੂ ਨੂੰ ਮਾਰੂ।
ਬਿਲਕੁਲ।
ਮੈਂ ਪੁੱਛਿਆ ਭਲਾ ਨਹੀਂ, ਪਹਿਲਾਂ ਮੈਂ ਪੁੱਛਿਆ,
ਆ ਬਣਾ
ਆਪਣਾ ਗਾਲ ਘੋਟੂਗੀ ਮਾਈ ਰਾਤ ਨੂੰ।
ਨਹੀਂ
ਨਾ ਪਹਿਲਾਂ ਪੁੱਛਿਆ ਨਹੀਂ।
ਹਾਂ, ਅਸੀਂ ਤਾਂ ਆਪਦਾ ਸੱਚੇ ਹੋ ਜਾਂਗੇ, ਅਸੀਂ ਤਾਂ ਆਪਦਾ ਤਾਰ ਦਾਂਗੇ ਭਾਰ।
ਉਹ ਖੜ ਜਾ। ਹੈਲੋ, ਨਹੀਂ, ਇਹ 9000 ਦੇਣ ਜੇ ਨਾ ਹੀ ਖੁਸ਼ ਹੋਵੇ, ਇਹ ਤਾਂ 500 ਡਾਕਟਰ ਤੋਂ ਹੋਰ ਛੋਟ ਕਰਾਉਂ।
ਆ ਵੇਚ ਕੇ ਪਾਰ ਜਾਊਗਾ।
ਕਾਹਨੂੰ ਦੱਬੀ ਜਾਂਦੇ ਹੋ ਮੈਨੂੰ? ਹੁਣੇ ਇੰਨੇ ਨੌ
ਮੈਂ ਤੈਨੂੰ ਕਹੇ ਤਾਂ ਮੈਂ ਆਪਦੇ ਕੋਲੋਂ ਦੇ ਦੂੰ 500 ਤੈਨੂੰ। ਲੈ
ਇਹ ਸਾਈ ਤਾਂ ਕੱਢਦੇ ਨਹੀਂ।
ਮਾਤਾ ਦੇ ਨਾਂ ਦੇ ਦੇ ਦੋ ਹੀ ਕੋਈ
ਉਹ ਕਹਿੰਦਾ ਉਹ ਹੈ, ਕਹਿੰਦੇ ਪੈਸੇ
ਹਾਂ ਕੀ ਫੜੋ 9000 ਨੂੰ, 500 ਤੈਨੂੰ ਛੋੜਦਾ ਵਿੱਚੋਂ ਕਰਾਉਂ ਡਾਕਟਰ ਤੋਂ। ਲੈ
8.5 ਹੋ ਗਿਆ।
ਦਵਾਂਗੇ 9 ਦੀ, ਜਾਂ ਡਾਕਟਰ ਜੀਮ ਕਰੇ ਜਾਂ ਮੀ ਕਰੇ, 500 ਤੈਨੂੰ ਛੋੜਦਾ ਕਰਾ ਦੂੰ, ਜਾਂ ਪਰਚੀ ਕਰਾ ਲਿਓ ਆਪਦੀ। ਲੈ ਨਹੀਂ ਤੁਸੀਂ ਕਰਾ ਲਿਓ ਭਾਈ ਡਾਕਟਰ, ਕੋਈ ਗੱਲ ਨਹੀਂ, ਜੇ ਘਾਟ ਵਧਣਗੇ ਮੈਂ ਪਾ ਦੂੰ। ਇਹ ਲੈ ਨਹੀਂ ਸਕਦੇ ਬੈਠੋ, ਗਰੰਟੀ ਆ। ਹਾਂ
ਕੀ
ਘੱਟ ਪੈਸੇ ਵਾਲੀ ਚਾਹੀਦੀ
ਕੋਈ ਪੁੱਛ ਕੇ ਦੇਖ ਲੈ, ਕਹਿ ਕੇ ਤਾਂ ਦੇਖ ਲੈ।
ਉਹ ਹੈ।
ਪੰਜ ਦੀ ਤਾਂ ਕੌਣ ਦਿੰਦਾ ਯਾਰ ਐਡੀ ਮੇਮਣੀ?
ਬਈ ਜਿਹੜੇ ਲਾਈ ਜਾਂਦਾ ਹੁਣ ਮੈਂ ਕਰਾਂ?
ਖਾਸਮਾ ਆਪਾਂ ਖੁਦ ਬੱਕਰੀਆਂ ਐ, ਕੌਣ ਦਿੰਦਾ ਯਾਰ?
ਉਹ ਮੈਂ ਨਹੀਂ ਕਹਿੰਦਾ ਹੈਗਾ
ਬੱਕਰੀ ਛੁਰੀ ਲਾਲੇ ਵਾਲਾ ਮੇਮਣਾ 5000 ਦਾ ਦਿੰਨੇ ਆ ਯਾਰ, ਅਸੀਂ ਤਾਂ ਤੈਨੂੰ ਕੁਝ ਨਹੀਂ ਕਿਹਾ ਮਗਰ ਪੈਣ ਨੂੰ।
ਬਈ, ਮੈਂ ਮੇਰੇ ਕਾਹਨੂੰ ਕੁਛ ਮਾਰ ਪੈਂਦੇ ਯਾਰ।
ਓ ਬਾਈ 6000 ਦੀ ਦੇ ਯਾਰ।
ਸੌਦਾ ਪਿਆ।
ਲੈ ਉਹ ਕੱਢ ਪੈਸੇ ਬਾਈ। ਹੈ ਲੈ ਫੜਾ ਪੈਸੇ।
ਤਾਂ ਫੜ ਯਾਰ ਕੀ ਦੀ।
ਨਹੀਂ ਨਹੀਂ,
ਨਹੀਂ ਨਹੀਂ,
ਲੈ ਬਾਬਾ ਮਗਰ ਪੈਂਦਾ ਹੈਗਾ।
ਗਰੀਬ ਬੰਦੇ ਨਾ ਮਾਰੋ। ਆ ਦੇਖੋ, ਇਹਨੇ ਸੁੱਖ ਲਾਉਣੀ ਆ, ਅਸੀਂ ਤਰੀ
ਉਹ 8000 ਦੀ ਲੈ ਲਓ ਜਾਣੀ ਆ
ਲੈ 8 ਦੀ ਲੈ ਦੇ, ਚੰਗੀ ਲੱਗਦੀ ਲੈ, 150 ਨਹੀਂ ਟੁੱਟਦੇ।
ਕਹਿੰਦੇ ਨੇ ਬਸ।
ਜਾਂ ਤੈਨੂੰ ਮੈਂ ਕਹਿੰਦਾ ਹੋਇਆ ਯਾਰ, ਸਾਡੀ ਨਹੀਂ ਹੋਈ ਬੋਣੀ ਅੱਜ।
ਅਸੀਂ ਤੁਹਾਡੇ ਨਾਲ ਬਲ ਰਾਜੂ, ਤੁਹਾਡੇ ਨਾਲ ਬਲ ਕਰਿਆ ਕੋਈ
ਅੱਜ ਤੁਹਾਡੇ ਨਾਲ ਗੁੱਸਾ ਪੂਰਾ ਫੁੱਲਾ ਬਾਬੇ ਤੇ ਆ। ਫੜ ਮੈਂ ਗੱਲ ਫੜੀ, ਆ ਫੜੀ, ਫੜ ਫੜ ਫੜ।
ਬਾਬੇ ਨੂੰ ਮਾਰੇਗਾ ਮੇਰਾ ਮਿੱਤਰ ਇਹ।
ਸਾਢੇ ਛੇ ਦੀ ਹੋ ਗਈ ਬਸ, ਹੁਣ ਚੁੱਪ ਕਰ ਜਾ,
ਉਹ ਨਹੀਂ ਲੈ।
ਧੱਕਾ
ਚੁੱਪ ਤਾਂ ਕਰ ਜਾ, ਧੱਕਾ ਨਹੀਂ ਆ। ਸਾਢੇ ਛੇ ਦੀ ਹੋ ਗਈ ਯਾਰ।
ਆਪਣੇ ਖਰੀਦ ਵੀ ਕਰੀ।
ਓਏ ਖਾਸਮਾ ਕਹਿੰਦਾ ਕੈਰੀ ਨਹੀਂ ਮਿਲਦੀ।
ਆਏ ਓਏ ਬਾਬਾ ਕੀ ਕਰੇ ਹੁਣ?
ਉਹ ਤਾਂ
ਉਹ ਬਈ ਕਰਾਂ ਹੋ ਗਈ ਹਟ ਜਾ। ਹਾਂ ਆ ਬਈ
ਅੱਜ ਪਹਿਲੀ ਵਾਰ ਬੁੱਢੀ ਗੱਲ ਸੁਣ ਲਈ ਅਣਜਾਣ ਬੰਦੇ
ਇਹ ਕਿਹੜਾ ਉਹਦਾ ਉਹੀ ਇੰਨੇ
ਇੱਕ ਵਾਰ ਮਿਲਦੀ ਨਹੀਂ ਹੈਗੀ ਯਾਰ।
ਦਾ 12000 ਮੰਗਦੇ।
ਓਏ ਗੱਲ ਸੁਣ ਯਾਰ, ਸਾਰੀਆਂ ਗੱਲਾਂ ਛੱਡ ਦੇ,
ਦਾ ਵੇਚ
ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਦੇਣੀ ਇਹ ਬਾਬਾ ਦੇਵੇ ਤੇ ਆਪਦੀ ਨੂੰ ਰੱਖੇ। ਹਾਂ ਬਾਬੇ ਤੋਂ ਹੋਰ ਲੈ ਲੈ ਕਿਸੇ ਬਾਬੇ ਤੋਂ।
ਹਾਂ ਬਾਬੇ ਹੋ ਮੇਰੇ ਬੰਦੇ
ਕਹਿੰਦੀ ਨਾ ਹੁੰਦਾ ਅਗਲਾ 12000 ਮੰਗ ਲੈਂਦਾ ਉਹ ਮਿਲਦੀ ਨਾ ਪੁੱਛ ਲਓ।
ਕਰਦੀ ਬਾਈ ਕੁਛ ਹੋ
ਕਰਦੀ ਹੈ ਬੰਦਾ ਲੈਣਾ ਕੰਮ
ਰਾਇ ਕਰ ਲਓਗੇ ਨਾ ਪੁੱਛ ਲਓ, ਰਾਇ ਕਰ ਲਓ।
ਬਿੰਗਾ ਟੇਡਾ ਕੁਛ
ਬਿੰਗੇ ਪੈਸੇ ਪੈ ਜੀਏ।
ਉਹਨੂੰ ਪੁੱਛ ਕੇ ਪੈਸਾ ਪਾਇਓ।
ਹਟ
ਕੱਚੇ ਪੈਸੇ ਪੈ ਜੀਏ।
ਧੱਕਾ ਨਾ ਕਰੋ।
ਚੁੱਪ ਕਰ ਜਾ, ਕੋਈ ਗੱਲ ਨਹੀਂ ਬਾਬਾ।
ਆਹ ਅਸੀਂ ਤਾਂ ਨਹੀਂ ਬੋਲਾਂਗੇ,
ਓਏ ਖਸਮੋ ਦੋ ਹੋ ਗਏ ਤੁਸੀਂ ਤਾਂ ਚੜ
ਬਗਲ ਲਾਰੇ ਬੀੜੀਆਂ ਮੌਜ ਨਾਲ ਯਾਰ।
ਉਹ ਅਸੀਂ ਨਹੀਂ ਬੋਲਦੇ, ਅਸੀਂ ਤਾਂ ਚੁੱਪ ਕਰਕੇ ਲੈ
ਬੀੜੀਆਂ ਕੀ ਤਾਂ ਬੀੜੇ ਲਾਈ ਬੈਠੇ ਨੇ।
ਉਹ ਗਰਮੀ ਨੇ
ਉਹ ਮਾਰੇਗਾ ਬੁੜੇ ਨੂੰ ਕੰਜਰੀ ਦਿਆ ਪਾਗਲਾ, ਬੁੜਾ ਮਰ ਜੂ ਆਪਣਾ।
ਬੁੜਾ ਹੀ ਬਾਹਰ ਆ ਦੋ
ਜਾ ਕਰ ਕੰਨ ਫੜ, ਫੜ ਲੈ ਕੰਨ ਹੁਣ ਬਸ।
ਉਹ ਤੂੰ 7000 ਦੀ ਹੋ ਗਈ ਯਾਰ।
ਬਸ ਲੈ ਜਾ, ਬਸ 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 ਲੈ ਜਾ ਫੜ।
ਐ ਕਰ ਲੈ ਜਾ, ਉਹ ਲੈ ਜਾ, ਲੈ ਜਾ, ਉਹ ਤੂੰ ਲੈ ਜਾ, ਉਹ ਲੈ ਜਾ, ਉਹ ਲੈ ਜਾ, ਉਹ ਲੈ ਜਾ, ਲੈ ਜਾ,
ਉਹ ਬਸ
ਕਾਹਨੂੰ ਧੱਕਾ ਕਰੀ ਜਾਂਦੇ ਹੋ?
ਉਹ ਲੈ ਜਾ।
ਘਰਦਿਆਂ ਨੂੰ ਕੀ ਹੁਣ ਤੂੰ ਪੁੱਛ ਲੈ।
ਯਾ ਉਹ ਘਰ ਨੂੰ ਬਾਹਰ ਨੇ ਯਾਰ, ਤੂੰ ਮਾਰ ਬੰਦਾ ਯਾਰ।
ਅਗਲੇ ਨੂੰ ਮਨਾਉਣ ਲੱਗ ਰਿਹਾ, ਤੇਰੇ ਪਿੱਛੇ ਹਾੜੇ ਕੱਢਦੇ ਅਸੀਂ।
ਨਹੀਂ, ਉਹ ਤਾਂ ਠੀਕ ਆ।
ਅਸੀਂ ਉਹ
ਕੋਈ ਨਹੀਂ, ਪੁੱਛਾਂਗੇ ਪਹਿਲਾਂ।
ਕਾਨੂੰ ਰਾਜੂ ਧੱਕਾ ਕਰੀ ਜਾਂਦਾ।
ਉਹਦਾ ਪੁੱਛੀ ਜਾਂਦੇ ਯਾਰ।
ਇਹ ਚਾਹ ਨੇ ਯਾਰ,
ਓਏ ਅਸੀਂ ਵੀ ਸਲਾਹ ਕਰ ਲਾਂਗੇ ਬੱਕਰੇ
ਓਏ ਕੁੜੀਏ, ਮੋਟਾ ਬਾਬਾ,
ਤੂੰ ਲੈ ਨਹੀਂ।
ਬਾਇਆ ਬਾਇਆ, ਕੋਈ ਨਾ।
ਓ ਬਾਬਾ ਠੀਕ ਜਾ।
ਓ ਬਾਬਾ, ਬਸ ਬਸ ਬਸ, ਬਾਬਾ ਭਾਈਆ, ਬਾਬਾ ਹਲਕਾ ਬੋਲ ਲੱਗਾ, ਕੁੜੀਆ ਬਠਣ ਲੱਗੀ ਭਾਈ।
ਓ ਬਸ ਆ ਲੈ ਤੀ ਭਾਈ 7000 ਦੀ, 10 ਮੰਗਿਆ ਇਹਨਾਂ ਨੇ।
ਨਾਲੇ ਮਾਈ ਜਮਾ ਖੁਸ਼ ਹੋਈ ਜਾਂਦੀ ਜਾਨ ਸਾਰ।
ਨਾ ਕਿੱਡੀ ਐ।
ਫਲੀ ਬਣਾਈ ਜਾਣਾ।
ਚੱਲ ਇਹਨੂੰ ਬਠਣ ਪੈਸੇ ਮੰਗਾਓ ਵੀ ਚੱਲ
ਹਾਂ, ਇੱਕ ਤੁਹਾਡੀ ਅਸੀਂ ਇੱਜ਼ਤ ਕਰਾਈ ਐ।
ਯਾਰ ਜੋ ਮਜ਼ਾ
ਬਾਬਾ ਤਾਂ ਸਾਡੇ ਗੈਲ ਪੈ ਕੇ ਡਾਂਗ ਲੈ ਕੇ।
ਵਿਚਾਰੇ ਗਰੀਬ ਬੰਦੇ ਨੇ। ਇਹਦਾ ਇਹ ਰੁੱਖੇ ਜਿਹੇ ਨਾਲ ਬੁੜੇ ਜਿਹੇ ਦੋਨੀ
ਵਿਕਦੀ ਆ ਨਾ 12,000 ਮੰਗਣਾ ਰਾਜੂ, ਤੈਨੂੰ ਪਤਾ ਹੀ ਆ ਲੋਕਾਂ ਦਾ ਕਰੀ ਜਾਏ
ਇਹ ਨਾ ਕੋਈ ਵੇਚਣ ਦੇਣ, ਨਾ ਲੈਣ ਦੇਣ, ਨਾ ਲਾਉਣ, ਵਿਚਾਲੇ ਵਿਚੋਲੇ ਬੈਠੇ ਰਹਿੰਦੇ ਨੇ,
ਦੋਨੀ ਰੁੱਖੇ ਨੇ।
ਵੇਚਣ ਨੂੰ ਕਾਹਨੂੰ
ਮਸਾਂ ਮਨਾਏ ਨੇ।
ਲਾ ਵੀਡੀਓ ਲਾ ਰਹੇ ਨੇ, ਪੀ ਜਾਂਦੇ ਨੇ।
ਹੋਰ ਹੁਣ ਕੀ ਕਰੀਏ? ਵਿਹਲੀ ਪੈਂਦੀ ਹੋਰ ਤਾਂ ਉਹ ਕੰਮ ਤਾਂ ਹੁੰਦਾ ਨਹੀਂ।
ਦਿਓ ਪੈਸੇ।
ਨਹੀਂ, ਮਹਿੰਗੀ ਲੱਗਦੀ ਆ।
ਹੈਂ ਜੀ, ਅੱਛਾ, ਛੱਡ ਦੋ, ਛੱਡ ਦੇ ਬਾਈ,
ਛੱਡ ਦੇ ਬਾਈ,
ਛੱਡ ਦੇ ਬਸ।
ਛੱਡ ਦੇ, ਛੱਡ ਦੇ।
ਤੂੰ ਵੀ ਅੱਗੇ ਦੀ ਗੱਲ ਕਰ, ਸਾਢੇ ਛੇ ਦੀ ਕਿੱਥੋਂ ਆਏ
ਇਹ ਜਿੰਨੇ ਦੀ ਹੈਗੀ ਦੇ ਦੇ, ਜਿੰਨੇ ਦੀ ਹੈਗੀ ਦੇ ਦੇ।
ਹੈ? ਹੁਣ ਸਹੀ ਦਾ ਕੱਢਣਾ ਮਾੜੀ ਮੋਟੀ।
ਇੱਕ ਮਿੰਟ।
ਆਏ ਡਾਲਰ
ਮਾੜ
ਲਾਈਆਂ ਨੇ ਓਏ।
ਉਹ ਮੈਨੂੰ ਫਿਰ ਮੋੜਨਾ ਪਊ।
ਤੂੰ ਮਜ਼ਾ ਦੇਣ ਲੈ ਲਈ ਨਾ ਸੀ ਯਾਰ।
ਮੋੜ ਮੜੀ ਵਾਲੇ ਗੱਲ ਤਾਂ ਕਰੋ ਹੀ ਨਾ।
ਬਾਈ।
ਇਹੀ ਦੱਸਿਆ ਗਾ 4500 ਦੀ ਹੋ ਗਈ ਯਾਰ ਬਸ।
ਨਹੀਂ ਜੀ, ਦੇ ਤੇ ਜਿਵੇਂ ਥੱਲੇ ਜਮੀ
ਹੁਣ ਪਹਿਲਾਂ ਮੈਂ ਚਾਰ ਆ ਵੀ 500 ਫੇਰ ਪਾਤਾ ਯਾਰ।
ਜਿਵੇਂ ਥੱਲੇ ਜਾ।
ਹੁਣ ਫਿਰ ਕਿਵੇਂ ਕਰੀ ਯਾਰ?
ਹੁਣ ਇਹਦਾ ਕੀ ਜੋ ਗਾਂ ਐਡੀ ਹੈ, ਲਾ ਦੇ 4500 ਤੋਂ ਲਾ ਦੇ ਤੂੰ
ਇੰਨਾ ਇੰਨੀ ਇੰਨਾ ਇੰਨਾ ਨਹੀਂ ਕੋਈ ਪਟਾ ਨਾ, 4500 ਦੀ ਨਹੀਂ ਮਿਲਦੀ ਹੈਗੀ।
ਤੂੰ ਲਾ ਯਾਰ, ਤੂੰ ਲਾ, ਦੇਖੀ ਜਾਊ।
4500 ਦੀ ਨਹੀਂ ਮਿਲਣੀ ਕਾਕੇ, ਲੈ ਕੇ ਜਾਣੀ
ਲਾ ਦੇ ਤੂੰ
ਲਾ ਲਾ ਲਾ
ਲੈ ਜੀ, ਨਹੀਂ ਲੈ ਕੇ ਜਾਣੀ ਨਾ।
4500 ਲਾ ਕੇ ਫਿਰ
4500 ਦਾ
ਲਾ, ਫਿਰ ਛੱਡ ਦੂ।
ਤੂੰ ਲਾ ਦੇ ਤੂੰ।
ਮੈਂ ਲਾਤਾ ਆ, ਫੜ ਯਾਰ।
ਹਾਂਜੀ
ਤੈਨੂੰ ਮੈਂ ਪੱਠ ਲੈਣੀ ਪਊਗੀ, ਕਿਤੇ ਗੱਲ ਮੇਰੇ ਪੈ ਜੇ।
ਮੈਂ ਘਰਦਿਆਂ ਨੂੰ ਵੀ ਹਾਂ ਕਰਾਉਣੀ ਆ
ਹਾਂ
ਓਏ ਪਾਏ ਲੈ ਨਹੀਂ ਸਕਦਾ।
ਹਾਂ, ਤੇਰੇ ਘਰ ਦੇ ਕਹਿਣਗੇ ਨਾਲ ਹੈ।
ਹਾਂਜੀ, ਦੱਸੋ।
ਕਹਿੰਦਾ ਉਹਨੂੰ ਹੁਣ ਕੁਛ
ਆ ਵੀਡੀਓ ਚੱਲਦੀ ਤੇਰੀ ਬੰਦ
ਹੂੰ ਹੂੰ ਹੂੰ
ਉਹ ਕਹਾ ਕੁਛ ਤੋਰਾ ਬੜਾ ਸਮਾਰ ਕੇ ਇਹਨੂੰ ਯਾਰ।
ਕਰ।
ਪਹਿਲਾਂ ਚੱਕ ਕੇ ਟੋਕ ਦੇ।
ਹੋ ਗਈ ਯਾਰ, ਰੱਖਾ ਬਰਾਬਰ।
ਹਾਂ, ਆ ਫੜਾ ਫੜਾ।
ਕਿਉਂ?
ਚੱਲ ਇਹਨੂੰ ਉੱਤਰ ਚੱਲ, ਬਸ ਠੀਕ ਹੈ, ਚਲੋ।
ਇਹ ਚੱਲਣਾ ਵੀ ਨਹੀਂ ਆਪਣੇ ਕੋਲੇ।
ਠੀਕ ਆ ਹੁਣ ਇਹ।
ਹਾਂ ਹਾਂ, ਓਕੇ ਜਮਾ।
ਉਹ ਬਾਈ ਸਹੀ ਬਣ ਗਈ ਤੈਨੂੰ 5000 ਤੇ ਨਿਕਾ
ਇਹ ਯਾਰ ਤੂੰ ਲੰਮਾ
ਇੱਕ ਤੈਨੂੰ
ਮੇਵਣਾ ਨਹੀਂ ਦਿੰਦਾ ਕੋਈ ਹੁਣ।
ਥੋੜੀ
ਹੋਰ ਗੱਲ ਦੱਸ ਦਿੰਦਾ, ਸੁਣੀ ਮੇਰੀ ਗੱਲ। ਨਹੀਂ ਵੀ ਲੈ ਕੇ ਜਾਣੀ ਤਾਂ ਵੀ ਛੱਡ ਦੇ।
ਹਾਂਜੀ,
ਇੰਨੇ ਦੀ ਤਾਂ ਮੈਂ ਘਰੇ ਵੇਚ ਦੂੰਗਾ ਸਾਡੇ।
ਨਾ
ਪੈਸੇ ਮੰਗਾ।
ਅੱਜੂ ਦੇ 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 ਯਾਰ ਆਪਾਂ ਯਾਰ।
ਠੀਕ ਹੈ ਫਿਰ ਤਾਂ ਖੁਸ਼ ਹੈ ਸਾਡੇ ਛੋਟੇ ਵੀਰ।
ਠੀਕ ਹੈ, ਠੀਕ ਹੈ, ਵਧੀਆ।
ਇਹਦੇ ਝੋਲੀ 'ਚ ਰੱਸਾ ਖੁਸ਼ ਹੋ ਕੇ ਪਾ ਮੁੰਡੇ ਦੇ ਘਰੇ ਰੱਖਣੀਆਂ ਨੇ।
ਇਹ ਪਤਾ ਰਾਜੂ, ਇਹ ਮੇਰੀ ਗੱਲ ਹੁਣ ਆਪਣੀ ਸਲਾਹ ਲੈਂਦੇ ਤੇ ਹਾਂ ਇਹਨੂੰ ਕਿਹਾ ਆਪਾਂ ਤੂੰ ਲੈ
ਖੁਸ਼ ਹੋ ਵੀਰੇ, ਰੱਬ ਤੁਹਾਨੂੰ ਵਾਧਾ ਕਰਿਆ ਦਾਦਾ। ਖੁਸ਼ ਹੋ ਮਹਾਰਾਜ?
ਚਲੋ ਪਹਿਲਾਂ ਇਹਨੂੰ ਉਹ ਵੀ ਤਾਂ ਪਰਚੀ ਕਰਾਣੀ ਪੈਣੀ ਹੈ।
ਹਾਂ ਹਾਂ, ਪਹਿਲਾਂ ਆਪਾਂ ਪੈਸੇ ਤਾਂ ਦੇ ਦਈਏ, ਆਪੇ ਕਰੇ ਜਾਊ।
16 ਦਾ ਹੋ ਗਿਆ ਬਾਈ। ਲਓ ਬਾਈ, 16,000 ਦਾ ਹੋ ਗਿਆ ਸੌਦਾ।
16.5 ਦਾ ਜੀ।
16.5 ਦਾ।
ਹਾਂਜੀ, ਠੀਕ ਹੈ ਜੋਨੀ। ਹਾਂ, ਦੁਬਾਰਾ ਦੇ।
ਲੈ ਉਹ ਭਾਈ ਜਾਨਾ ਲਾ ਮੱਥੇ ਨਾਲ।
ਇੱਧਰ ਹੋਈ ਬਈ ਮਾੜਾ ਜਾਂ ਤਾਂ ਉੱਥੇ ਹੀ ਹੋ ਜਾ।
ਆਦਮੀ ਦੇ ਪੈਸੇ ਕਿਉਂ ਜੀ? 2, ਇਹ 3, 4, 5, 6, 7, 8, 9, 10, 11, 12, 13, 14, 15, 16, 16.5।
500 ਖੁੱਲਾ ਦੇ
500 ਖੁੱਲਾ ਦੇ, 500 ਨੂੰ ਮੋੜ ਬਾਈ।
ਵੀ ਪੱਠ ਤੇ ਬੱਕਰਾ 16,500 ਦੇ ਹੋ ਗਏ ਪੂਰੇ।
ਦੇ 12 ਦੇ ਵੀ ਨਹੀਂ ਜੀ। ਸਾਰੀਆਂ ਗੱਲਾਂ ਛੱਡ, ਬਾਈ ਲਵੇ ਨਾ ਲਵੇ, ਤੇ ਮਿੱਠੂ ਦੀ ਝੋਲੀ ਚ ਪਾਉਣੀ ਪਵੇ ਸਾਨੂੰ ਪੂਰੀ 7000 ਦੀ।
ਨਹੀਂ ਸਰ।
ਦੇ ਦੇ, ਕੱਟ ਲੈ ਪੈਸੇ।
ਨਹੀਂ ਬਣੇ।
ਉਹ ਪੈਰ ਵੀ ਨਹੀਂ, ਲੱਤ ਵੀ ਉਹ ਯਾਰ ਉਹ ਫਿਰ ਉਹੀ ਤਾਂ ਫਿਰ
ਲੱਤ ਨੂੰ ਕੀ ਹੋਇਆ ਵੀਰੇ, ਮਾੜੀ ਜਿਹੀ ਲੱਤ ਨੂੰ
ਪੂਰੇ 11,000 ਦੇ ਦੇ। 11 ਦੇ ਦੇ ਲੈ ਫੜੋ, 11,000 ਦੇ ਹੋ ਗਏ ਕਟਾ।
ਫੜ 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 ਫੜ। ਠੀਕ ਹੈ, ਠੀਕ ਹੈ। ਲੈ
ਬੋਲੀ ਦਿੱਤੀ ਨਹੀਂ ਜਦੋਂ ਕਿਸੇ ਨੇ 11,000
ਦੇ ਤਾਂ ਦਿੱਤੀ, 9 10 ਕਰਤੀ।
ਪਰਚੀ ਖਲਾ
ਖੜਾ ਕੀ ਹੋ ਗਿਆ? ਤੂੰ ਜਦ ਤਾਂ ਬੋਲੀ ਛੱਡਦਾ ਨਹੀਂ ਸੀ।
11,000 ਦੇ ਹੋ ਗਏ ਜੀ ਪਰਚੀ।
ਤੇ ਉਹਨਾਂ ਦਾ ਵੱਜੀ
ਨਹੀਂ, ਮੇਰੀ ਗੱਲ ਸੁਣੋ, ਭਾਵੇਂ 5 ਰੁਪਏ ਦੇ ਵਿਕ ਜਾਣ, ਵੇਚਣੇ ਦਾ ਰੇਟ ਨਾਲ ਹੀ ਵੇਚਾਂਗੇ, ਕੋਈ ਊਂ ਤਾਂ ਨਹੀਂ ਪਰ
ਸਤਿਗੁਰੂ ਦੀ ਗੋਹ ਪੈਣੀ।
ਬੱਲਾ ਹੋਈ ਜਾਂਦਾ ਉਹ।
ਬਾਣੀ ਅੱਲਾ ਮਾਰੇ, ਉਹ ਬਾਣੀ ਅੱਲਾ ਮਾਰੇ ਤੇ ਬੋਦਰੇ ਅੱਲਾ ਮਾਰੇ।
ਯਾਰ ਨੰਗੇ ਆ ਬਾਈ, ਫਿਰ ਇਹਨਾਂ ਨੂੰ ਲੈ ਕੇ ਯਾਰ।
ਮੈਂ ਕਿੱਥੇ ਜਾਵਾਂ?
ਨਾਗਰੇ ਬਦਲਾ ਮੰਗ ਗਿਆ।
ਹੁਣ ਕੀ ਕਰੀਏ?
ਵੇਚਦੇ ਵੀ ਨਹੀਂ।
ਆ ਜਾ।
ਕੱਟਣ ਵਾਲੇ ਨੂੰ ਬੁਲਾ ਪਰ ਰਾਜੂ, ਵੇਚ ਦੇ ਬੱਕਰਾ। ਕੱਟਣ ਵਾਲੇ ਨੂੰ ਥੋੜ੍ਹੀ ਵੇਚਾਂਗੇ।
ਹੋਰ ਹੈਗਾ ਕੋਈ?
ਕਿੰਨੇ ਲਾਤੇ ਰਾਜੂ?
ਹੈ ਹੋ, ਹੋਰ ਹੈਗਾ ਕੋਈ ਤੁੱਗਾ?
ਦੇ ਦੇ ਫਿਰ 14 ਦਾ।
ਕੋਈ ਗੱਲ ਨਹੀਂ, ਇਹ ਕਿਹੜਾ ਕਮਲਾ ਕੋਈ, ਜੇ ਤੈਨੂੰ 12 ਕਹੇ, ਤੂੰ 12 ਦਾ ਦਿੰਨਾ ਨੂੰ ਪੁੱਛੀ, 13 ਦਾ ਦਿੰਨਾ ਹੈਗਾ, ਉਹਦੇ ਦੂ ਨਾਲੇ।
ਚੱਲ ਆਪਾਂ ਕਿਸੇ ਨਾਲ ਜਿੱਦਣਾ ਯਾਰ।
ਐ ਨਹੀਂ ਰਾਜੂ, ਐ ਤਾਂ ਦੇਖ ਭਾਈ ਦਾ ਦੇਖ ਕੇ ਮੈਂ
ਬਾਬੇ ਨੂੰ 12 ਦਾ ਕਹਿੰਦੇ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਚੱਲ ਬਸ ਰਹਿਣ ਦੇ।
ਉਰੇ ਆ।
ਨਾ ਬਸ, ਹੋਰ ਨਹੀਂ, ਨਾ ਹੁਣ ਤਾਂ ਨਹੀਂ। 2 ਰੁਪਏ ਵੀ
ਚੱਲ ਲਿਖਾਈ ਉਹ ਆਪੇ ਕਰਾ ਦੂ।
ਲਿਖਾਈ ਤਾਂ ਮੈਂ ਕਰਾ ਦਿੱਤਾ, ਲਿਖਾਈ ਦੀ ਕੀ ਗੱਲ ਆ।
ਨਾ ਬਸ ਰਹਿਣ ਦੇ।
ਦੇ ਦੇ। ਉਹ ਇਹਨੂੰ ਜਿੱਥੇ ਮਰਜ਼ੀ ਵੇਚਦੀ ਇਹ ਜੇ ਭਾ ਤਾਂ।
ਆ ਮਰਜ਼ੀ ਆ, ਨਹੀਂ ਵਿਕਦਾ, ਆ ਮੀਆਂ ਖੜਾ ਸੀ, 12 ਦੀ ਦੇਊਗਾ।
ਉਹ ਮੀਆਂ ਦਾ ਕੀ ਆ, ਮੀਆਂ ਦਾ ਕੁਛ ਮਰਜ਼ੀ ਕਰੀ ਜਾਵੇ, ਥੋੜੀ ਗੱਲ।
ਪੜਤਾ
ਉਹ ਦੇ ਦੇ, ਉਹ ਦੇ ਦੇ।
ਉਹ ਦੇਣ ਖਾਤਰ ਆ ਉਰੇ, ਬੱਚਾ ਵੀ ਦੇਖ, ਹਰੇਕ ਕੋਲੇ ਹੈ ਵੀ ਨਹੀਂ।
ਉਹ
10 ਪਿੰਡ ਫਿਰਨਾ ਪੈਂਦਾ ਖੱਸੀ ਪਿੱਛੇ ਹੁਣ। ਮੰਨ ਲਓ ਤੁਸੀਂ।
ਓ ਬਾਈ ਤੈਂ ਸੁੱਖ ਲਾਉਣੀ ਉਰੇ ਆ ਜਾ।
ਨਾ ਨਾ।
ਭਾਈ ਆ ਉਹ।
ਕਾਹਨੂੰ ਆ ਮੁਸਲਮਾਨ ਵਾਲੀ ਕੀ ਗੱਲ ਆ ਯਾਰ।
ਉਰੇ ਆ ਬਾਈ ਓਏ। ਉਰੇ ਆ ਬਾਈ ਚੌਧਰੀ ਸਾਹਿਬ।
ਇਹ ਥੋੜੀ ਆ।
ਬਸ ਦੇਤਾ।
ਜਦੋਂ ਤੂੰ 1 ਮਿੰਟ ਤੂੰ
ਓਏ ਖੜ ਜਾ, ਤੂੰ ਤੇ ਨਾ ਬੋਲਦਾ ਕਿ ਮੇਰੇ ਨਾਲ ਬੋਲਦਾ ਹੈ? ਤੈਂ ਤੋਂ ਕੀ ਲੈਣਾ ਹੈ? ਜਾ ਮੇਰੇ ਯਾਰ।
ਮੈਂ ਕਹਿੰਦਾ ਤੂੰ ਘੱਟ ਨਹੀਂ ਨਹੀਂ ਹੁੰਦਾ ਵੀਰੇ।
200 ਉੱਤੇ ਹੋ ਗਿਆ। 200 ਉੱਤੇ ਖੋਲ ਸੋਨੀ 14,200 ਦਾ।
ਨਹੀਂ, ਨਹੀਂ। ਉਹ ਨਹੀਂ ਬਸ ਤੈਨੂੰ 15 ਦੀ ਦੂੰਗਾ।
ਨਾ ਨਾ ਨਾ, ਐਨੀ ਨਾੜੀ ਕਰ, ਉਹਨੇ ਵੀ ਵਿਚਾਰੇ ਨੇ ਲਾਉਣਾ, ਰੱਬ ਘਰ ਜਾਣਾ ਹੈ।
ਉਹ ਨਹੀਂ, ਉਹ ਜਾਣਾ ਫਿਰ ਉਹੀ ਨਾ।
ਓਏ ਛੱਡ ਪਰੇ, ਲਾਓ ਬਾਈ ਆ ਜਾ।
ਕਿੰਨਾ ਫਰਕ ਆ?
15 ਦਾ ਕਹਿੰਦਾ।
ਨਿਕਲ ਗਿਆ ਹਰ
200 ਉੱਤੇ 14 ਦਾ ਕਰਤਾ।
ਕਹਿਤਾ ਹੁਣ ਤਾਂ ਮੈਂ 15 ਦਾ।
ਵਿੱਚ ਹੀ ਮਾਰ ਕੇ ਹੋਰ ਕੀ ਆ। ਕਰ ਬੋਣੀ ਬੱਟਾ ਕਰ ਬੋਣੀ।
ਲੈ ਜਾ, ਲੈ ਜਾ।
14.5 ਚੱਕ ਵਿਚਾਲਾ ਹੋ ਗਿਆ। ਹਾਂ, ਲੈ ਫੜ, ਪਾ ਉਹਦੇ ਖੁਸ਼ੀ ਨਾਲ ਝੋਲੀ ਚ। ਫਿਰ ਕਹੇਗਾ ਰਾਜੂ ਨੇ ਧੱਕੇ ਨਾਲ ਫੜਾਤਾ। ਮੈਂ ਆਪਦੇ ਅਸੂਲਾਂ ਚੋਂ ਤਾਂ ਨਿਕਲਾਂ,
ਤੂੰ ਵੀ ਭਾਈ।
ਕਾਨੂੰਨ ਚੋਂ ਨਿਕਲਣਾ ਜ਼ਰੂਰੀ ਹੈ।
ਬਸ ਇਹ ਰਾਜੂ ਨੂੰ ਇਹਨੂੰ ਫੜਾ ਦੇ ਸੋਨੀ ਨੂੰ।
ਬਸ।
ਖੁਸ਼ ਹੈ ਮਹਾਰਾਜ? ਹਾਂ। ਸੋਨੇ ਦੀ ਡਲੀ ਵਰਗਾ ਮੇਮਣਾ ਲੈਤਾ, ਰੁੱਸ ਕੇ ਜਾਂਦਾ ਸੀ ਤੂੰ ਭੱਜ ਕੇ। ਹਾਂ, ਕਿਉਂ ਮਿੱਠੂ?
ਵਧੀਆ ਬੱਕਰਾ।
ਆ ਜਾਓ ਜੀ, ਆ 100 ਲੈ ਜਾਓ।
ਲੈ ਹੁਣ ਤੈਨੂੰ ਬੱਕਰੀ ਦੇ ਰੂਪਾ ਨਾ ਇਹ।
13, 14, 14.5।
ਠੀਕ ਹੈ ਜੀ।
ਠੀਕ ਹੈ, ਖੁਸ਼ ਹੈ?
ਖੁਸ਼ ਜਾ।